ਜਿਹੜੇ 12 ਮੋਟਰਸਾਈਕਲ ਚੋਰੀ ਬਰਾਮਦ ਕੀਤੇ ਗਏ।
ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ ਕਿ ਆਪਣੇ ਨਵੇਂ ਐਸਐਸਪੀ ਸਾਹਿਬ ਮਾਨਯੋਗ ਸ਼੍ਰੀ ਸੁਹੇਲ ਮੀਰ ਜੀ ਆਈਪੀਐਸ, ਉਹਨਾਂ ਦੀ ਡਾਇਰੈਕਸ਼ਨਸ ਬਿਲਕੁਲ ਕਲੀਅਰ ਹੈ ਕਿ ਮਾਡਲ ਕੋਡ ਆਫ ਕੰਡਕਟ ਲੱਗਿਆ ਤੇ ਆਪਾਂ ਆਪਣੇ ਪੂਰੇ ਇਲਾਕੇ 'ਚ ਦਬਿਸ਼ ਦੇ ਕੇ ਰੱਖਣੀ ਹੈ ਤਾਂ ਕਿ ਕੋਈ ਵੀ ਕ੍ਰਿਮੀਨਲ ਐਲੀਮੈਂਟ ਜਿਹੜਾ ਉਹ ਕੋਈ ਵੀ ਅਣਸੁਖਾਵੀਂ ਘਟਨਾ ਨਾ ਕਰੇ ਜਾਂ ਚੋਰੀ ਦੀ ਵਾਰਦਾਤਾਂ ਨਾ ਹੋਣ ਜਾਂ ਇਸ ਤਰ੍ਹਾਂ ਦਾ ਕੋਈ ਮਾਹੌਲ ਨਾ ਵਿਗੜੇ ਜਿਹਦੇ ਨਾਲ ਜਿਹੜੀ ਆਮ ਜਨਤਾ ਨੂੰ ਜਿਹੜੀ ਆ ਉਹ ਤਕਲੀਫ ਹੋਵੇ। ਇਸੇ ਦੇ ਮੱਦੇਨਜ਼ਰ ਜਿਹੜੀ ਸਾਡੀ ਡਿਵੀਜ਼ਨ ਨੰਬਰ 2 ਦੀ ਜਿਹੜੀ ਪੁਲਿਸ ਹੈ, ਉਸਨੇ ਬੜਾ ਪ੍ਰੋਐਕਟਿਵਲੀ ਕੰਮ ਕਰਦੇ ਹੋਏ ਕੁਝ ਮੋਟਰਸਾਈਕਲ ਚੋਰ ਇਨੀਸ਼ੀਅਲੀ ਫੜੇ ਸੀ, ਜਿਹਦੇ ਬਾਅਦ ਆਪਾਂ ਮੁਕੱਦਮਾ ਨੰਬਰ 37 ਅੰਡਰ ਸੈਕਸ਼ਨ 379, 411, 473 and 34 IPC ਜਿਹੜਾ ਉਹ ਡਿਵੀਜ਼ਨ ਨੰਬਰ 2 'ਚ ਦਿੱਤਾ ਸੀ, ਜਿਹਦੇ ਬਾਅਦ ਇਨੀਸ਼ੀਅਲੀ ਆਪਾਂ ਤਿੰਨ ਜਿਹੜੇ ਲੜਕੇ ਆ ਉਹ ਅਰੈਸਟ ਕੀਤੇ ਸੀ ਤੇ ਉਹਦੇ ਵਿੱਚ ਆਪਾਂ ਫਰਦਰ ਲੀਡ ਡਿਵੈਲਪ ਕਰਦੇ ਹੋਏ ਹੁਣ ਤੱਕ ਟੋਟਲ 12 ਮੋਟਰਸਾਈਕਲ ਜਿਹੜੇ ਆ ਉਹ ਰਿਕਵਰ ਕੀਤੇ ਆ। ਇਹ ਮੋਟਰਸਾਈਕਲ ਜਿਹੜੇ ਆ ਵੱਖ-ਵੱਖ ਜਗ੍ਹਾਵਾਂ ਤੋਂ ਚੋਰੀ ਹੋਏ ਆ ਤੇ ਇਹ ਜਿਹੜਾ ਇੱਕ ਕਿਸਮ ਦਾ ਗੈਂਗ ਹੀ ਹੈ, ਇੰਟਰ ਡਿਸਟ੍ਰਿਕਟ ਆਪਰੇਟ ਕਰ ਰਿਹਾ ਸੀ, ਜਿਹਦੇ ਵਿੱਚ ਇਹ ਆਪਣਾ ਪਠਾਨਕੋਟ ਤੋਂ ਗੁਰਦਾਸਪੁਰ, ਗੁਰਦਾਸਪੁਰ ਤੋਂ ਬਟਾਲਾ, ਬਟਾਲੇ ਤੋਂ ਹੋਰ ਵੀ ਅਗਲੀ ਸਾਈਡ ਜਿਹੜਾ ਆਪਣਾ ਅੰਮ੍ਰਿਤਸਰ ਦਿਹਾਤੀ ਦਾ ਏਰੀਆ ਪੈਂਦਾ, ਉਦੋਂ ਤੱਕ ਇਹ ਆਪਣੀਆਂ ਜਿਹੜੀਆਂ ਮੋਟਰ ਬਾਈਕਸ ਚੋਰੀ ਕਰ ਰਹੇ ਸੀ। ਤੇ ਹੁਣ ਤੱਕ ਆਪਾਂ ਇਹਦੇ 'ਚ ਤਿੰਨ ਲੜਕੇ ਜਿਹੜੇ ਅਰੈਸਟ ਕੀਤੇ ਹੋਏ ਹੈ। ਫਰਦਰ ਦੋ ਲੜਕੇ, ਉਹਨਾਂ ਦੇ ਨਾਮ ਮੈਂ ਇਸ ਵੇਲੇ ਨਹੀਂ ਦੱਸ ਸਕਦਾ, ਜਿਨ੍ਹਾਂ ਨੂੰ ਆਪਾਂ ਫਰਦਰ ਨਾਮਜ਼ਦ ਕੀਤਾ, ਜਿਨ੍ਹਾਂ ਦੇ ਆਪਾਂ ਲੀਡ ਡਿਵੈਲਪ ਕਰ ਰਹੇ ਹਾਂ। ਇਹਦੇ ਵਿੱਚ ਸਾਨੂੰ ਹੋਰ ਵੀ ਜਿਹੜੇ ਮੋਟਰਸਾਈਕਲਸ ਆ ਉਹ ਰਿਕਵਰ ਹੋਣ ਦੀ ਪੂਰੀ ਉਮੀਦ ਹੈ। ਇਹ ਵੀ ਮੈਂ ਨਾਲ ਹੀ ਦੱਸ ਦੇਣਾ ਚਾਹੁੰਦਾ ਕਿ ਵੀ ਕੋਈ ਵੀ ਜਿਹੜਾ ਕ੍ਰਿਮੀਨਲ ਐਲੀਮੈਂਟ ਹੈ, ਜਿਹੜਾ ਅਗਰ ਸੋਚੇਗਾ ਕਿ ਵੀ ਪਠਾਨਕੋਟ ਦੇ ਵਿੱਚ ਇਸ ਤਰੀਕੇ ਦੀ ਉਹ ਚੋਰੀ ਦੀ ਵਾਰਦਾਤਾਂ ਜਾਂ ਲੁੱਟ ਖੋਹ ਦੀ ਵਾਰਦਾਤਾਂ ਕਰਕੇ ਨਿਕਲ ਜਾਣਗੇ, ਉਹ ਪੋਸੀਬਲ ਨਹੀਂ ਹੈ। ਪੰਜਾਬ ਪੁਲਿਸ ਪੂਰੀ ਪ੍ਰੋਐਕਟਿਵਲੀ ਇਹਦੇ ਉੱਪਰ ਕੰਮ ਕਰ ਰਹੀ ਹੈ। ਜਿਹੜਾ ਵੀ ਬੰਦਾ ਇਸ ਤਰੀਕੇ ਦੀ ਵਾਰਦਾਤ ਕਰੂਗਾ, ਉਹਨੂੰ ਇਮੀਡੀਏਟਲੀ ਪਕੜਿਆ ਜਾਊਗਾ, ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਤੇ ਸ਼ਹਿਰ ਦੇ ਮਾਹੌਲ ਨੂੰ ਕਿਸੇ ਵੀ ਤਰੀਕੇ ਨਾਲ ਜਿਹੜਾ ਆਪਾਂ ਉਹ ਖਰਾਬ ਨਹੀਂ ਹੋਣ ਦੇਵਾਂਗੇ।